ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਚੇਚੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਣ ਲਈ ਸਮਾਂ ਲੈਣ ਵਾਸਤੇ ਚਿੱਠੀ ਲਿਖੀ ਜਾਣੀ ਅੱਜ ਸ਼੍ਰੋਮਣੀ ਕਮੇਟੀ ਵੱਲੋਂ, ਤਾਂ ਕਿ ਪੰਜਾਬ ਦੇ ਲੋਕ ਇਹ ਬੇਅਦਬੀਆਂ ਦੇ ਮੁੱਦੇ ਦੇ ਉੱਤੇ ਜਿਹੜੇ ਹੁਣ ਰੈਲੀਵੈਂਟ ਕੁਐਸਚਨਸ ਹੁਣ ਦੀ ਮੌਜੂਦਾ ਸਰਕਾਰ ਤੇ ਆ, ਉਹਨਾਂ ਬਾਰੇ ਕੀ ਐਕਸ਼ਨ ਲਿਆ, ਇਹ ਸਾਡੀ ਉਹਨਾਂ ਤੋਂ ਮੰਗ ਆ। ਜਿਹੜਾ ਰਾਮ ਰਹੀਮ 2021 ਦੇ ਵਿੱਚ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚੋਰੀ ਕਰਨ ਵਾਲੇ ਕੇਸ ਵਿੱਚ, ਉਹਦੇ ਵਿੱਚ ਉਹਦੀ ਗ੍ਰਿਫਤਾਰੀ ਹੋ ਚੁੱਕੀ ਆ, ਪਰ 2021 ਤੋਂ ਹੁਣ ਅੱਜ 2024 ਆ ਗਿਆ। ਬਾਕੀ ਜਿੰਨੇ ਉਹਦੇ 'ਚ ਕੋ ਅਕਿਊਜ਼ਡ ਆ, ਉਹਨਾਂ ਦੇ ਖਿਲਾਫ ਸੈਂਕਸ਼ਨ 295 ਦੀ ਆ ਚੁੱਕੀ ਆ, ਪਰ ਭਗਵੰਤ ਮਾਨ ਦੀ ਸਰਕਾਰ ਵੱਲੋਂ 3 ਸਾਲ ਵੀ ਬੀਤ ਜਾਣ ਤੋਂ ਬਾਅਦ ਅੱਜ ਤੱਕ ਵੀ ਜਿਹੜੀ ਉਹਦੀ ਸੈਂਕਸ਼ਨ ਰਿਪੋਰਟ ਜਿਹੜੀ ਆ, ਉਹ ਨਹੀਂ ਦਿੱਤੀ ਜਾ ਰਹੀ। ਇਹਦੇ ਪਿੱਛੇ ਜਿਹੜੇ ਉਹ ਕਿਹੜੇ ਗੁੱਝੇ ਭੇਤ ਆ ਕਿ ਪੰਜਾਬ ਸਰਕਾਰ 3 ਸਾਲ ਦੀ ਉਹ ਸੈਂਕਸ਼ਨ ਜਿਹੜੀ ਹੋਮ ਮਿਨਿਸਟਰੀ ਨੇ ਕਰਨੀ ਹੁੰਦੀ ਆ, ਉਹ ਕਰ ਨਹੀਂ ਸਕੇ। ਅਸੀਂ ਹੁਣ ਉਹਨਾਂ ਨਾਲ ਬੈਠ ਕੇ ਇਹ ਗੱਲ ਕਰਕੇ ਆਵਾਂਗੇ। ਦੂਸਰਾ ਜੇ ਇੱਕ ਅਹਿਮ ਮੁੱਦਾ, ਬੀਇੰਗ ਵਕੀਲ ਵੀ ਮੈਂ ਜਾਣਦਾ ਕਿ 164 ਦੀ ਸਟੇਟਮੈਂਟ ਹੋਈ ਪ੍ਰਦੀਪ ਕਲੇਰ ਦੀ, ਉਹ 164 ਦੀ ਸਟੇਟਮੈਂਟ ਦੇ ਵਿੱਚ ਸਿੱਧੇ ਤੌਰ ਤੇ ਬਾਬੇ ਦਾ ਤੇ ਉਹ ਜਿਹੜੀ ਹਨੀਪ੍ਰੀਤ ਆ, ਉਹਦਾ ਨਾਂ ਲੈ ਰਿਹਾ। ਪੰਜਾਬ ਸਰਕਾਰ 6 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਅੱਜ ਪ੍ਰੋਸੀਕਿਊਸ਼ਨ ਨੂੰ ਇਹ ਡਾਇਰੈਕਸ਼ਨ ਨਹੀਂ ਦੇ ਸਕੀ ਜਾਂ ਆਪਣੇ ਸਰਕਾਰ ਦੇ ਵਕੀਲਾਂ ਨੂੰ ਆਪਣੇ ਉਹਨਾਂ ਡਿਸਟ੍ਰਿਕਟ ਪੱਧਰੀ ਕਿ ਇਹਨਾਂ ਦੇ ਖਿਲਾਫ ਜਿਹੜੀ ਆ ਉਹ ਸਮਨਿੰਗ ਦੀ ਐਪਲੀਕੇਸ਼ਨ, ਗ੍ਰਿਫਤਾਰੀ ਦੀ ਐਪਲੀਕੇਸ਼ਨ ਪਾਈ ਜਾਵੇ ਵਾਰੰਟ ਕੱਢ ਕੇ। ਇਹਦੇ ਪਿੱਛੇ ਕਿਹੜਾ ਗੁੱਝਾ ਭੇਤ ਆ, ਇਹ ਵੀ ਇਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ। ਦੂਸਰੀ ਜਿਹੜੀ ਵੱਡੀ ਗੱਲ ਆ, ਮੇਰੇ ਨਾਲ ਸਿਆਲਕਾ ਸਾਹਿਬ ਵੀ ਬੈਠੇ ਆ ਤੇ ਮੈਨੂੰ ਵੀ ਹੋ ਗਏ ਕੋਰਟਾਂ ਦੇ ਵਿੱਚ ਬਤੌਰ ਵਕੀਲ ਪੇਸ਼ ਹੁੰਦੇ ਨੂੰ ਲੰਮਾ ਸਮਾਂ। ਇਹ ਜਿਹੜੀਆਂ ਤਿੰਨ FIR ਸੀਗੀਆਂ, FIR 63, 117 ਤੇ 128, ਇਹ ਤਿੰਨ ਦੀਆਂ ਤਿੰਨ ਜਿਹੜੀਆਂ FIRs ਆ, ਇਹ ਥਾਣਾ ਜਿਹੜਾ ਬਾਜਾਖਾਨਾ, ਉਹਦੇ ਵਿੱਚ ਇਹ ਦਰਜ ਆ। ਤੇ ਇਹ ਤਿੰਨਾਂ ਕੇਸਾਂ ਦੇ ਵਿੱਚ ਪ੍ਰਦੀਪ ਕਲੇਰ ਜਿਹੜਾ ਆ, ਉਹ ਦੋਸ਼ੀ ਆ। ਮੈਂ ਕਿਉਂਕਿ ਅੱਜ ਸਾਰੇ ਜਿੰਨੇ ਪੱਖ ਤੁਹਾਡੇ ਕੋਲ ਲੈ ਕੇ ਆਇਆ, ਕੋਰਟਾਂ ਦੇ ਆਰਡਰ ਲੈ ਕੇ ਆਇਆ, ਆਹ ਡਿਕਲੇਅਰ ਹੋਇਆ ਜਿਹੜਾ ਪੀਓ, ਇਹ ਮੈਂ ਤਾਂ ਦਰਸਾ ਰਿਹਾ, ਕਈ ਵਾਰੀ ਉਂ ਹੀ ਗੱਲ ਹਵਾ 'ਚ ਚਲਾਈ ਜਾਂਦੇ ਆ। ਤੇ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਾਹਿਬ ਨੂੰ ਕਿ ਮੇਰਾ ਆਪਣਾ ਜ਼ਿੰਦਗੀ ਦਾ ਬਤੌਰ ਵਕੀਲ ਤਜਰਬਾ ਕਿ ਜੇ ਕੋਈ ਭਗੌੜਾ ਸਾਲ ਰਹੇ, 2 ਸਾਲ ਰਹੇ, 3 ਸਾਲ ਰਹੇ, ਕੋਰਟ ਦੇ ਵਿੱਚੋਂ ਛੇਤੀ ਉਹਦੀ ਕਦੇ ਜ਼ਮਾਨਤ ਨਹੀਂ ਹੁੰਦੀ। ਉਹਦੇ ਨਾਲ ਦੀ ਨਾਲ ਫਿਰ ਇੱਕ ਜਿਹੜੀ ਹੋਰ ਵੱਡੀ ਗੱਲ ਆ ਕਿ ਅਪਰੂਵਰ ਬਣ ਜਾਏ ਬੰਦਾ, ਅਪਰੂਵਰ ਬਣ ਜਾਏ। ਪਹਿਲੀ ਤਾਂ ਇਹ ਗੱਲ ਆ ਵੀ ਜਿਹੜੇ ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ FIR number 63 ਦੇ ਵਿੱਚ, ਤੇ ਉਸੇ ਥਾਣੇ ਦੇ ਵਿੱਚ ਜਿਹਦੇ ਵਿੱਚ ਪੀਓ ਦਾ ਲਿਖਿਆ ਆ ਹੁੰਦਾ, ਇੱਕ ਬੋਰਡ ਲੱਗਾ ਆ ਹੁੰਦਾ, 117 ਤੇ 128 ਦੇ ਵਿੱਚ ਉਹ ਜੇ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ? ਕਿਹੜੇ ਗੁੱਝੇ ਭੇਤ ਆ ਕਿ ਤਿੰਨਾਂ ਦੇ ਵਿੱਚੋਂ ਸਿਰਫ ਇੱਕ 'ਚ ਗ੍ਰਿਫਤਾਰ ਕੀਤਾ ਜਾਂਦਾ, ਦੂਏ ਦੋ ਕੇਸਾਂ ਦੇ ਵਿੱਚ ਉਸੇ ਥਾਣੇ ਦੀ ਪੁਲਿਸ ਉਹਨੂੰ ਗ੍ਰਿਫਤਾਰ ਨਹੀਂ ਕਰ ਰਹੀ? ਤੇ ਫਿਰ ਉਦੋਂ ਵੱਡੀ ਗੱਲ ਵੀ ਅਪਰੂਵਰ ਆ, ਤੇ ਅਪਰੂਵਰ ਦਾ ਅਮੂਮਨ ਹੁੰਦਾ ਜਿੰਨਾ ਚਿਰ ਪ੍ਰੋਸੀਕਿਊਸ਼ਨ ਜਿਹੜੀ ਆਪਣੇ ਐਵੀਡੈਂਸ ਕੰਪਲੀਟ ਨਹੀਂ ਹੁੰਦੀ, ਓਨਾ ਚਿਰ ਮੇਰਾ ਆਪਣਾ ਤਜਰਬਾ ਕਹਿੰਦਾ ਕਿ ਇਹ ਉਹ ਬੰਦੇ ਨੂੰ ਓਨਾ ਚਿਰ ਬੇਲ ਨਹੀਂ ਦਿੱਤੀ ਜਾਂਦੀ, ਕਿਉਂਕਿ ਅਪਰੂਵਰ ਮਤਲਬ ਕਿ ਸਰਕਾਰੀ ਗਵਾਹ ਵਾਅਦੇ ਮਾਫ, ਜਿਹਨੂੰ ਆਪਾਂ ਕਨਫੈਸ਼ਨ ਕਹਿੰਦੇ ਆ। ਤੇ ਇਹ ਕਿਹੜੀ ਸੀ, ਇਹਦੇ ਪਿੱਛੇ ਸੌਦੇਬਾਜ਼ੀ ਕੀ ਸੀ ਕਿ 2 ਮਹੀਨੇ ਦੇ ਵਿੱਚ ਬੇਲ ਕਰਵਾ ਦਿੱਤੀ? ਤੇ ਇੱਕ ਮੇਰਾ ਹੋਰ ਵੀ ਆ, ਜਿੱਲੇ ਕੋਰਟ ਚੋਂ ਵੀ ਵਾਰੰਟ ਜਾਰੀ ਹੁੰਦੇ ਆ ਬੰਦੇ ਦੇ, ਉਹਦੇ ਵਿੱਚ ਸਪੈਸੀਫਿਕ ਲਿਖਿਆ ਜਾਂਦਾ ਕਿ ਇਸ ਕੇਸ 'ਚ ਇਹਦੀ ਜ਼ਮਾਨਤ ਹੋ ਗਈ ਆ, ਜੇ ਕਿਸੇ ਹੋਰ ਕੇਸ 'ਚ ਲੋੜੀਂਦਾ ਨਹੀਂ ਤੇ ਫੇਰ ਇਹਨੂੰ ਛੱਡ ਦਿੱਤਾ ਜਾਵੇ। ਤੇ ਕੀ ਪੁਲਿਸ ਦੀਆਂ ਅੱਖਾਂ ਬੰਦ, ਕੰਨ ਬੰਦ ਆ ਕਿ ਦੂਏ ਦੋ ਕੇਸਾਂ ਦੇ ਵਿੱਚ ਉਹ ਪਹਿਲਾਂ ਤਾਂ ਥਾਣੇ ਨੇ ਅੱਖਾਂ ਮੀਟੀਆਂ ਆ ਭਈ ਗ੍ਰਿਫਤਾਰੀ ਨਹੀਂ ਪਾ ਰਿਹਾ ਸੇਮ ਥਾਣਾ, ਤੇ ਦੂਜੀ ਫਿਰ ਕੋਰਟ ਤੋਂ ਵੀ ਆਰਡਰ ਹੁੰਦੇ ਪਏ ਭਾਈ ਜੇ ਕਿਸੇ ਹੋਰ ਕੇਸ 'ਚ ਲੋੜੀਂਦਾ ਨਹੀਂ, ਤੇ ਜਿਹੜੇ ਜੇਲ੍ਹ 'ਚੋਂ ਰਿਹਾਈ ਹੁੰਦੀ ਆ ਉਸ ਵੇਲੇ ਲਿਖਿਆ ਜਾਂਦਾ ਵੀ ਹੋਰ ਕੇਸ ਨਹੀਂ ਇਹਦੇ ਤੇ ਕੋਈ। ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਕਿਹੜੀ ਸੌਦੇਬਾਜ਼ੀ ਸੀ ਜਿਹੜੀ ਇਹ ਤਿੰਨਾਂ ਕੇਸਾਂ ਦੇ ਵਿੱਚ ਗ੍ਰਿਫਤਾਰੀ ਨਾ ਪਾਉਣੀ, ਫਿਰ ਅਪਰੂਵਰ ਬਣਾ ਕੇ ਬੇਲ ਕਰਵਾਉਣੀ, ਇਹਦੇ ਪਿੱਛੇ ਇੱਕ ਡੂੰਘੀ ਸਾਜ਼ਿਸ਼ ਆ। ਇਹ ਦੋਹਾਂ ਕਾਰਜਾਂ ਲਈ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਅੱਜ ਚਿੱਠੀ ਲਿਖ ਰਹੇ ਹਾਂ। ਉਹਨਾਂ ਨੂੰ ਮਿਲ ਕੇ ਡੈਪੂਟੇਸ਼ਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਚੇਚੇ ਤੌਰ ਤੇ ਇਹ ਦੋ ਗੱਲਾਂ ਦਾ ਜਵਾਬ ਮੰਗਦਾ ਕਿ ਬਾਬੇ ਨੂੰ ਇੰਨਾ ਚਿਰ ਹੋਣ ਦੇ, ਜੇਲ੍ਹ ਦੇ 21 ਤੋਂ ਗ੍ਰਿਫਤਾਰੀ ਹੋਣ ਦੇ ਬਾਵਜੂਦ ਸੈਂਕਸ਼ਨ ਨਾ ਦੇਣਾ, ਤੇ ਦੂਜਾ ਉਹ ਪ੍ਰਦੀਪ ਕਲੇਰ ਦਾ ਉਹਦਾ ਕਨਫੈਸ਼ਨ ਹੋ ਜਾਣਾ, ਕਨਫੈਸ਼ਨ ਹੋਣ ਦੇ ਬਾਵਜੂਦ ਪ੍ਰੋਸੀਕਿਊਸ਼ਨ ਨੇ ਹਾਲੇ ਤੱਕ ਕੋਈ ਹੀਹਾ ਨਹੀਂ ਕੀਤਾ ਕਿ ਕੋਰਟ 'ਚ ਐਪਲੀਕੇਸ਼ਨ ਮੂਵ ਕਰਕੇ ਉਹਨਾਂ ਨੂੰ ਐਜ ਅਕਿਊਜ਼ਡ ਜਿਹੜਾ ਹੈ ਉਹ ਸਮਨ ਕੀਤਾ ਜਾਵੇ। ਸੋ ਇਹ ਆ ਜਿਹੜੇ ਆ, ਮੈਂ ਤੁਹਾਨੂੰ ਦੋ, ਜੇ ਤੁਸੀਂ ਲੈਣੇ ਹੋਣ ਤਾਂ ਮੇਰੇ ਕੋਲੋਂ ਲੈ ਵੀ ਸਕਦੇ ਆ। ਆ ਇਹਦੇ ਵਿੱਚ ਹੋਈਆਂ ਕੋਰਟ ਵੱਲੋਂ ਔਰ ਇਹਦੀ ਅਟੈਚਮੈਂਟ ਹੋਈ ਆ ਪ੍ਰਾਪਰਟੀ ਦੀ। ਆ ਹੈਗੀਆਂ ਜਿਹੜੀਆਂ ਤੁਹਾਡੀਆਂ ਚਲਾਨ ਦੀਆਂ 173(8) ਦੀਆਂ। ਇਹਦੇ ਵਿੱਚ ਆ ਹੈਗੀ FIR number 117, Pradeep Kaler ਪੁੱਤਰ ਚਾਂਦੀ ਰਾਮ, ਗ੍ਰਿਫਤਾਰੀ ਬਾਕੀ। ਔਰ ਆ ਹੈਗੀ FIR number 128, Pradeep Kaler, ਗ੍ਰਿਫਤਾਰੀ ਬਾਕੀ।
ਇਹ ਗੁਰਸਰ ਭਗਤ ਵਾਲੀ FIR ਹੈ ਜਾਂ ਕਿਹੜੀ ਹੈ?
ਇਹ ਬਾਜਾਖਾਨਾ ਦੀਆਂ। ਸੋ ਮੇਰਾ ਕਹਿਣ ਤੋਂ ਭਾਵ ਕਿ ਇੱਕ ਬੰਦੇ ਨੂੰ ਸਪੈਸ਼ਲ ਰਿਬੇਟ, ਮੇਰਾ ਉਹਦੇ ਪਿੱਛੇ ਕੋਈ ਜਿਹੜੀ ਪਰਪਸ ਹੈ, ਮੈਂ ਕਾਨੂੰਨੀ ਸਾਰੀ ਗੱਲ ਕਰ ਰਿਹਾ ਕਿ ਇਹਦੇ ਪਿੱਛੇ ਭੇਤ ਕੀ ਆ, ਉਹ ਤੁਸੀਂ ਮੇਰੇ ਤੋਂ ਵੱਧ ਮੀਡੀਆ ਵਾਲੇ ਜਾਣਦੇ ਆ ਕਿ ਅਪਰੂਵਰ ਬਣਾ ਕੇ ਬੇਲ ਦਵਾਉਣੀ, ਫਿਰ ਤਿੰਨ ਕੇਸ ਸੇਮ ਥਾਣੇ ਦੇ ਹੋਣੇ ਤੇ ਫਿਰ ਇੱਕ ਦੇ ਵਿੱਚੋਂ ਗ੍ਰਿਫਤਾਰੀ ਪਾ ਕੇ ਉਹਨੂੰ ਰਿਹਾ ਕਰਵਾਉਣਾ, ਪਰਦੇ ਕੇ ਪਿੱਛੇ ਕਿਆ ਹੈ ਤੁਸੀਂ ਸਾਰਾ ਜਾਣਦੇ ਆ। ਦੂਜੀ ਜਿਹੜੀ ਇੱਕ ਕਈ ਦਿਨਾਂ ਦੀ ਇਹ ਗੱਲ ਚੱਲ ਰਹੀ, ਮੈਂ ਚਾਹੁੰਦਾ ਨਹੀਂ ਸੀ ਕਿ ਮੈਂ ਕੋਈ ਜਾਤੀ ਤੌਰ ਦੇ ਉੱਤੇ ਕਿਸੇ ਦੇ ਚਿੱਕੜ ਸਿੱਟਾਂ। ਮੈਂ ਅੱਜ ਤੱਕ ਪੋਲੀਟੀਕਲ ਬੰਦੇ ਤਾਂ ਦੇਖੇ ਆ ਕਿ ਆਪਾਂ ਪ੍ਰੈਸ ਨੂੰ ਸਟੇਟਮੈਂਟ ਰਿਲੀਜ਼ ਕਰਦੇ ਆ ਜਾਂ ਆਪਾਂ ਸੋਸ਼ਲ ਮੀਡੀਆ ਤੇ ਜਾਂਦੇ ਆ, ਪਰ ਕੁਝ ਦਿਨਾਂ ਦਾ ਸਾਡਾ ਇੱਕ ਭਰਾ ਜਿਹੜਾ ਪਹਿਲਾਂ ਪੁਲਿਸ 'ਚ ਰਿਹਾ, ਉਹ ਵਾਰ-ਵਾਰ ਇੱਕੋ ਹੀ ਗੱਲ ਰਿਪੀਟ ਕਰ ਰਿਹਾ ਕਿ 2019 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਜਿਹੜੀ CBI ਦੀ ਕਲੋਜ਼ਰ ਰਿਪੋਰਟ ਸੀ, ਉਹਨੂੰ ਸਪੋਰਟ ਕੀਤੀ ਆ ਤੇ ਉਹਦੇ ਲਈ ਐਫੀਡੇਵਿਟ ਦਿੱਤਾ। ਪਹਿਲਾਂ ਤਾਂ ਮੈਂ ਤੁਹਾਨੂੰ ਆ ਕਹਿੰਦਾ, ਇਹ ਮਤਾ ਸਾਡਾ ਇਹ ਹੈਗਾ 17/7/2019 ਦਾ ਮਤਾ ਆ। ਇਹ 2019 ਦਾ ਮਤਾ ਕੀ ਆ? ਇਹ ਮਤਾ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਅੱਜ ਦੀ ਇਕੱਤਰਤਾ ਪਿਛਲੇ ਸਮੇਂ ਵਿੱਚ ਵੱਖ-ਵੱਖ ਥਾਵਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਬੇਅਦਬੀ ਦੀਆਂ ਵਾਪਰੀਆਂ ਘਟਨਾਵਾਂ ਦੇ ਕੇਸ, ਜੋ ਕਿ ਸਰਕਾਰ ਵੱਲੋਂ CBI ਨੂੰ ਦੋਸ਼ੀਆਂ ਦੀ ਨਿਸ਼ਾਨਦੇਹੀ ਕਰਨ ਲਈ ਦਿੱਤੇ ਗਏ ਸਨ, CBI ਵੱਲੋਂ ਦੋਸ਼ੀਆਂ ਦੀ ਸ਼ਨਾਖਤ ਕਰਕੇ ਸਜ਼ਾਵਾਂ ਦੇਣ ਦੀ ਬਜਾਏ ਇਸ ਕੇਸ ਦੀ ਕਲੋਜ਼ਰ ਰਿਪੋਰਟ ਦਾਖਲ ਕਰਨਾ ਬਹੁਤ ਹੀ ਮੰਦਭਾਗਾ ਤੇ ਦੁਖਦਾਈ ਹੈ, ਜਿਸ ਨਾਲ ਸਿੱਖ ਹਿਰਦਿਆਂ ਨੂੰ ਠੇਸ ਪਹੁੰਚੀ ਹੈ। ਅੱਜ ਦੀ ਇਕੱਤਰਤਾ ਕਲੋਜ਼ਰ ਰਿਪੋਰਟ ਦਾਖਲ ਕਰਨ ਦੇ ਮਾਮਲੇ ਦੀ ਨਿਖੇਧੀ ਕਰਦੀ ਤੇ ਨਾਲ ਪ੍ਰਵਾਨ ਕੀ ਹੋਇਆ ਕਿ ਕਲੋਜ਼ਰ ਰਿਪੋਰਟ ਨੂੰ ਰੱਦ ਕਰਵਾਉਣ ਲਈ ਫੌਜਦਾਰੀ ਮਾਹਰ ਵਕੀਲਾਂ ਦਾ ਪੈਨਲ, ਪੈਨਲ ਦੇ ਵਕੀਲਾਂ ਦੀ ਫੀਸ ਆਦਿ ਨਿਰਧਾਰਤ ਕਰਨ ਦਾ ਜਿਹੜਾ ਹੈ ਉਹ ਹਦਾਇਤ ਕੀਤੀ ਜਾਂਦੀ। ਇਹ ਮਤਾ ਹੋਇਆ ਸਾਡਾ ਜੀ 17/7/2019 ਨੂੰ, ਮਤਾ ਨੰਬਰ 551, 500, 515, ਸੌਰੀ। ਇਹ ਤੋਂ ਬਾਅਦ ਆ ਜਿਹੜੀ ਉਹਨੇ ਕਲੋਜ਼ਰ ਰਿਪੋਰਟ ਦਿੱਤੀ 173(8) ਦੇ ਵਿੱਚ, ਇਹ ਸੀਬੀਆਈ ਦੀ ਕੋਰਟ ਦੇ ਵਿੱਚ ਸੀਬੀਆਈ ਨੇ ਮੂਵ ਕੀਤੀ ਆ। ਕਾਪੀਆਂ ਮੇਰੇ ਕੋਲ ਲੈ ਲਿਓ, ਮੈਂ ਸਰਟੀਫਾਈਡ ਕਾਪੀਆਂ ਲੈ ਆਇਆ ਕੋਰਟ ਦੇ ਵਿੱਚੋਂ ਕਢਵਾ ਕੇ। ਇਹ 4/9/19 ਦੇ ਵਿੱਚ ਅਸੀਂ ਦਿੱਤੀ ਆ। 173(8) ਦੀ ਜਿਹੜੀ ਰਿਪੋਰਟ ਆ ਇਹਨਾਂ ਨੇ ਦਿੱਤੀ, ਉਹਦੇ ਅਸੀਂ ਰਿਪਲਾਈ ਫਾਈਲ ਕੀਤਾ। ਉਹ ਰਿਪਲਾਈ ਦੇ ਵਿੱਚ ਤੁਸੀਂ ਕਲੀਅਰ ਪੜ੍ਹ ਲਓਗੇ ਵੀ ਸਾਡਾ ਸਟੈਂਡ ਕੀ ਆ। ਅਖੀਰ ਦੇ ਵਿੱਚ ਜਿਹੜੀ ਇਹਦੇ ਵਿੱਚ ਪ੍ਰੇਅਰ ਆ, ਕਿਉਂਕਿ ਬਾਕੀ ਫਾਰਮਲ ਜਿਹੜੇ ਦੇਣੇ ਹੁੰਦੇ ਜਵਾਬ ਤਾਂ ਦੇਣੇ ਹੁੰਦੇ ਆ। It is therefore respectfully prayed that the present application may kindly be declared as per law and the alleged combined closure report filed before the honorable court on 4/7/19 may kindly be again sent back to the CBI, because a further investigation is allowed, then the letter further referred in a number investigation will be touching the entire earlier investigation show the combined closure report cannot be kept in abeyance in this court and it is deemed to be returned to the CBI, as the complainant Kulwinder Singh has already made a strong objection and has come in disagreement qua the closure report. ਇਹ ਜਿਹੜੀ ਉਹ ਹੈਗੀ ਆ, ਇਹਨਾਂ ਨੇ ਕੀਤਾ ਕੀ ਸੀ? ਇਹ ਜਿਹੜੇ ਇਹਨਾਂ ਨੇ ਆ ਐਪਲੀਕੇਸ਼ਨ ਵੀ ਨਹੀਂ ਵੀ ਮੂਵ ਕੀਤੀ ਸੀਬੀਆਈ ਨੇ ਕਿ ਸਾਡੀ ਜਿਹੜੀ 173(8) ਦੀ ਰਿਪੋਰਟ ਆ, it should be kept in abeyance, ਕਿ ਸਾਨੂੰ ਫਰਦਰ ਦੇ ਦਿੱਤੀ ਜਾਵੇ ਪਰ ਇਹਨੂੰ as it is pending ਰੱਖ ਲਿਆ ਜਾਵੇ। ਫਿਰ ਅਸੀਂ ਇਸੇ ਕੋਰਟ ਦੇ ਵਿੱਚ ਅਸੀਂ 5/11, ਸੌਰੀ, 6/11/19 ਨੂੰ ਆਹ ਸਰਟੀਫਾਈਡ ਕਾਪੀ ਆ, ਇਹ ਅਸੀਂ ਆਬਜੈਕਸ਼ਨ ਪਟੀਸ਼ਨ ਦਿੱਤੀ ਆ ਉਸੇ ਕੋਰਟ ਦੇ ਵਿੱਚ ਕਿ ਜਿਹੜੀ ਇਹ ਰਿਪੋਰਟ ਭੇਜੀ ਆ ਇਹਨਾਂ ਨੇ ਕਲੋਜ਼ਰ ਰਿਪੋਰਟ, ਇਹ ਸਰਾਸਰ ਗਲਤ ਆ ਤੇ ਇਹ ਤੇ ਮੈਨੂੰ ਬਹੁਤ ਵੱਡਾ ਇਤਰਾਜ਼ ਆ, ਕਿਉਂਕਿ ਜਿਹੜੇ ਕਲੋਜ਼ਰ ਰਿਪੋਰਟ ਜਾਂਦੀ ਆ ਜਾਂ ਕੋਈ ਕਈ ਵਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਆਪਾਂ ਕੋਰਟਾਂ ਦੇ ਵਿੱਚ ਕੋਈ ਕੇਸ ਖਤਮ ਕਰਨ ਲਈ ਇੱਕ ਤਾਂ ਕੁਐਸ਼ਨਿੰਗ ਹੁੰਦੀ ਹੈ, ਇੱਕ ਦੂਜੀਆਂ ਕੋਰਟਾਂ 'ਚ ਚੱਲ ਜਾਂਦੇ, ਉਹਦੇ ਵਿੱਚ ਫਿਰ ਮਦਈ ਦੀ ਸਹਿਮਤੀ ਲਈ ਜਾਂਦੀ ਆ ਕਿ ਤੂੰ ਇਸ ਰਿਪੋਰਟ ਨਾਲ ਸਹਿਮਤ ਆ। ਇਹ ਅਸੀਂ ਕਲੋਜ਼ਰ ਰਿਪੋਰਟ ਤੇ ਆਬਜੈਕਸ਼ਨ ਦਿੱਤੇ ਆ, ਅਸੀਂ ਬਿਲਕੁਲ ਸਹਿਮਤ ਨਹੀਂ, ਕਲੋਜ਼ਰ ਰਿਪੋਰਟ ਜਿਹੜੀ ਆ ਇਹ ਖਤਮ ਕੀਤੀ ਜਾਵੇ, ਅਸੀਂ ਬਿਲਕੁਲ ਸਹਿਮਤ ਨਹੀਂ। ਔਰ ਇਹਦੇ ਵਿੱਚ ਅਸੀਂ ਆ ਨਾਲ ਇੱਕ ਐਫੀਡੈਵਿਟ ਆ 5/9, 5/11/19 ਦਾ, ਇਹ ਕੁਲਵਿੰਦਰ ਸਿੰਘ ਦਾ ਐਫੀਡੈਵਿਟ ਆ। ਇਹ ਐਫੀਡੈਵਿਟ ਤੁਸੀਂ ਦੇਖੋਗੇ, ਇਹਦੇ ਵਿੱਚ ਸਾਰੇ ਦਾ ਸਾਰਾ ਉਹੋ ਹੀ ਡਿਸਕਸ ਕੀਤਾ ਗਿਆ ਜਿਹੜਾ ਐਜ਼ it is ਕਿ ਇਹ ਜਿਹੜੀ ਕਲੋਜ਼ਰ ਰਿਪੋਰਟ ਆ, ਮੈਂ ਇਹਦੇ ਨਾਲ ਸਹਿਮਤ ਨਹੀਂ। ਕਮੇਟੀ ਨੇ ਆ ਸਾਰੀਆਂ ਮੈਂ ਕਾਪੀਆਂ ਸਰਟੀਫਾਈਡ ਉੱਥੋਂ ਲੈ ਕੇ ਆਇਆ।
ਤਾਂ ਕਿ ਤੁਹਾਡੇ ਰੂਬਰੂ ਵੀ ਹੋ ਜਾਵੇ ਸਾਰੀ ਗੱਲ। ਕਈ ਵਾਰੀ ਮਿਸ ਇੰਟਰਪ੍ਰੀਟੇਸ਼ਨ ਹੀ ਇੰਨੀ ਕਰ ਦਿੱਤੀ ਜਾਂਦੀ ਆ ਕਿ ਹਰ ਇੱਕ ਪੱਖ ਤੇ ਮੈਨੂੰ ਸਮਝ ਨਹੀਂ ਲੱਗਦੀ ਭਈ ਜੇ ਇੱਕ ਬੰਦਾ ਰਿਟਾਇਰ ਹੋ ਚੁੱਕਾ, ਕਿਹੜੀ ਆਪਾਂ ਬੱਲੇ ਬੱਲੇ ਨੂੰ ਪਏ। ਠੀਕ ਆ, ਤੁਸੀਂ SIT ਦੇ ਤੌਰ ਦੇ ਉੱਤੇ ਆਪਣੇ ਇਨਵੈਸਟੀਗੇਸ਼ਨ ਕੀਤੀ, ਜੀ ਆਇਆਂ ਨੂੰ, ਪਰ ਐਟ the stage ਐਵੇਂ ਜਿਹੜੀਆਂ ਇਹ ਗੱਲਾਂ ਕਰਨੀਆਂ ਤੇ ਖਾਸ ਕਰਕੇ ਸ਼੍ਰੋਮਣੀ ਕਮੇਟੀ ਨੂੰ ਟਾਰਗੇਟ ਕਰਨਾ, ਮੈਂ ਸਮਝਦਾ ਇਹ ਬਹੁਤ ਮੰਦਭਾਗਾ ਆ। ਇਹਦੇ ਪਿੱਛੇ ਆਬਜੈਕਟ ਕੀ ਹੈ ਤਾਂ ਹੁਣ ਉਹੀ ਦੱਸ ਸਕਦੇ ਆ।
ਖੱਟੜ ਸਾਹਿਬ, ਤੁਹਾਨੂੰ ਲੱਗਦਾ ਝੂਠ ਬੋਲ ਰਹੇ ਆ?
ਪਰ ਮੈਂ ਜਿਹੜਾ ਆਪਣਾ ਵਰਸ਼ਨ ਦੇ ਦਿੱਤਾ, ਮੈਂ ਵਿਦ ਫੈਕਟਸ ਦਿੱਤਾ ਇਹ, ਸੋ that ਇਹ ਕਲੀਅਰ ਹੋ ਜਾਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਹ ਮਤਾ 17/7/19 ਦਾ, ਅੱਜ ਤੋਂ ਲਗਭਗ 3.5 ਸਾਲ ਪਹਿਲਾਂ ਦਾ, ਇਹ ਐਗਜ਼ੈਕਟਿਵ ਦੇ ਵਿੱਚ ਅਸੀਂ ਉਦੋਂ ਡਾਇਰੈਕਸ਼ਨ ਦਿੱਤੀ ਸੀ, ਉਦੋਂ ਮੈਂ ਜਨਰਲ ਸਕੱਤਰ ਸੀ, ਕਿ ਇਹ ਜਿਹੜਾ ਆ ਇਹ ਕੇਸ ਅਸੀਂ ਫਾਈਲ ਨਹੀਂ ਹੋਣ, ਆਪਣੇ ਕਲੋਜ਼ਰ ਰਿਪੋਰਟ ਜਿਹੜੀ ਆ ਉਹਦੇ ਨਾਲ ਸਹਿਮਤ ਨਹੀਂ। ਫਿਰ ਅਸੀਂ ਪ੍ਰੋਪਰ ਕੋਰਟਾਂ 'ਚ ਮੂਵ ਹੋਏ ਆ। ਸੋ ਮੇਰਾ ਕਹਿਣ ਤੋਂ ਭਾਵ ਕਿ ਰੋਜ਼ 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 ਇਹ ਆਪਾਂ ਨਵੀਂ ਤੋਂ ਨਵੀਂ ਗੱਲ ਕੱਢਣੀ, ਮੈਂ ਚਾਹੁੰਦਾ ਨਹੀਂ ਸੀ ਕਿ ਜਿੰਨਾ ਚਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਮਸਲਾ ਪਿਆ ਓਨਾ ਚਿਰ ਕਿਸੇ ਪੱਖ ਦੀ ਗੱਲ ਨਾ ਕਰਾਂ, ਪਰ ਕਿਉਂਕਿ ਪੱਖ ਨਾਲ ਨਹੀਂ ਸੰਬੰਧਿਤ, ਇਹ ਗੌਰਮੈਂਟ ਦੇ ਨਾਲ ਸੰਬੰਧਿਤ ਆ, ਸਰਕਾਰ ਦੇ ਨਾਲ ਸੰਬੰਧਿਤ ਆ, ਆਲਰੇਡੀ ਕੇਸ ਚੱਲ ਰਹੇ ਆ ਉੱਥੇ। ਸੋ ਭਗਵੰਤ ਮਾਨ ਜੀ ਨੂੰ ਹੁਣ ਅਸੀਂ ਅੱਜ ਮੇਰੀ ਸੁਣਨਗੇ ਵੀ ਤਾਂ ਵੀ ਸਾਨੂੰ ਟਾਈਮ ਦੇ ਦੇਣ, ਤੇ ਨਹੀਂ ਤਾਂ ਅਸੀਂ ਟਾਈਮ ਤਾਂ ਆਨਲਾਈਨ ਵੀ ਅਪਲਾਈ ਕਰਾਂਗੇ, ਚਿੱਠੀ ਵੀ ਭੇਜਾਂਗੇ ਤੇ ਇੱਕ ਲੈ ਕੇ ਡੈਪੂਟੇਸ਼ਨ ਵੀ ਜਾਵਾਂਗੇ ਸ਼੍ਰੋਮਣੀ ਕਮੇਟੀ ਦਾ ਕਿ ਸਾਨੂੰ ਆਹ ਦੱਸਿਆ ਜਾਵੇ ਕਿ ਆਹ ਜਿਹੜੀਆਂ ਦੋ ਤਿੰਨ ਗੱਲਾਂ ਜੱਗੋਂ ਤੇਰਵੀਆਂ ਹੋਈਆਂ, ਇਹਦੇ ਪਿੱਛੇ ਕਿਹੜਾ ਅਲਟੀਰੀਅਰ ਮੋਟਿਵ ਆ, ਕਿਹੜੀ ਐਡੀ ਵੱਡੀ ਤੁਹਾਡੀ ਜਿਹੜੀ ਕੋਈ ਮਜਬੂਰੀ ਆ ਕਿ ਤੁਸੀਂ ਉਹਨੂੰ ਸਾਧ ਨੂੰ ਨਾ ਉਹਦੇ ਵਿੱਚ ਉਹਦੇ ਦੇ ਰਹੇ ਸੈਂਕਸ਼ਨ ਦੇ ਰਹੇ, ਨਾ ਉਹਦੇ ਵਿੱਚ ਤੁਸੀਂ ਦੂਜੀ ਐਪਲੀਕੇਸ਼ਨ ਮੂਵ ਕਰ ਰਹੇ ਆ। ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਕਸ਼ਟ ਵੀ ਦਿੱਤਾ ਮੈਂ, ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਸਮਾਂ ਜਿਹੜੇ ਮਿਲਿਆ ਅਸੀਂ ਜਾਵਾਂਗੇ ਤਾਂ ਆਪਣੇ ਤੌਰ ਦੇ ਉੱਤੇ ਵੀ, ਤੇ ਜੇ ਇੱਦਾਂ ਵੀ ਸਾਨੂੰ ਸਮਾਂ ਦੇ ਦੇਣ ਫਿਰ ਵੀ ਜਾ ਕੇ ਉੱਥੇ ਉਹਨਾਂ ਦੇ ਕੋਲ ਐਜ it ਜੇ ਆਪਣਾ ਡੈਪੂਟੇਸ਼ਨ ਸਾਰੇ ਜਿੰਨੇ ਵੀ ਆ ਸਾਡੀਆਂ ਗੱਲਾਂ ਉਹ ਉੱਥੇ ਜਾ ਕੇ ਉਹਨਾਂ ਕੋਲੋਂ ਮੂੰਹੋਂ ਮੂੰਹੇ ਵੀ ਜਿਹੜੀ ਆ ਉਹ ਮੰਗ ਕਰਾਂਗੇ।
ਪ੍ਰਧਾਨ ਜੀ, ਟੈਕਨੀਕਲੀ ਇੱਕ ਦੱਸ ਦਿਓ, ਅਪਰੂਵਰ ਜਿਹੜਾ ਇਹ ਬਣਾਇਆ ਇਹਨਾਂ ਨੇ, ਤੁਹਾਨੂੰ ਇਹ ਕਨਫਰਮ, ਇਹ ਕੋਰਟ ਨੇ ਬਣਾਉਣਾ ਜਾਂ ਸਰਕਾਰ ਨੇ ਬਣਾਉਣਾ ਜੀ?
ਕਲੇਰ ਦੇ ਖਿਲਾਫ ਕੋਰਟ ਦੇ ਵਿੱਚ ਵੀ ਜਾਈਏ।
ਕਹਿਣੋ ਜੀ?
ਜਿਹਨੂੰ ਪ੍ਰਦੀਪ ਕਲੇਰ ਨੂੰ ਤੁਸੀਂ ਕਿਹਾ ਅਪਰੂਵਰ ਬਣਾ ਲਿਆ, ਕੀ ਕਾਨੂੰਨੀ, ਕਿਉਂਕਿ ਤੁਸੀਂ ਕਾਨੂੰਨੀ ਮਾਹਰ ਹੋ
ਹਾਂ, ਇਹ ਕੋਰਟ ਨਹੀਂ ਬਣਾਉਂਦੀ, ਇਹ ਪ੍ਰੋਸੀਕਿਊਸ਼ਨ ਬਣਾਉਂਦੀ ਆ, ਕਿਉਂਕਿ ਪ੍ਰੋਸੀਕਿਊਸ਼ਨ ਤੁਹਾਨੂੰ ਚੇਤਾ ਹੋਣਾ ਇੱਕ ਮਦਈ ਹੁੰਦਾ, ਇੱਕ ਉਹਦੇ ਗਵਾਹ ਹੁੰਦੇ ਆ।
ਜੀ।
ਇਹ ਜਿਹੜਾ ਮੁਲਜ਼ਮ ਆ, ਮੁਲਜ਼ਮਾਂ ਦੇ ਵਿੱਚੋਂ ਇੱਕ ਬੰਦਾ ਅਪਰੂਵਰ ਬਣ ਜਾਂਦਾ ਕਿ ਹਾਂ, ਮੈਂ ਵੀ ਇਸ ਵਿੱਚ ਸਹਿਮਤ ਹਾਂ। ਇਹ ਹੁਣ ਦਾ ਨਹੀਂ, ਕਨਫੈਸ਼ਨਲ ਸਟੇਟਮੈਂਟ ਇਹਦੀ ਹੁੰਦੀ ਆ। 164 ਦੀ ਸਟੇਟਮੈਂਟ ਤਾਂ ਕਰਵਾ ਲੈਂਦੇ ਆ, ਕੋਰਟਾਂ ਇਸ ਕਰਕੇ ਕਰ ਲੈਂਦੀਆਂ ਵੀ ਇਹ ਤਾਂ ਆਪਣੇ ਹੱਥ ਨਾਲ ਹਿੰਦੀ 'ਚ ਲਿਖ ਕੇ ਦਿੱਤੀ ਆ, ਸੋ that ਕੱਲ੍ਹ ਨੂੰ ਇੱਕ ਸਬੂਤ ਬਣ ਜਾ। ਕਈ ਵਾਰੀ ਮੁੱਕਰ ਵੀ ਜਾਂਦੇ ਆ। ਤੇ ਅੱਜ ਤੱਕ ਦਾ ਮੇਰਾ ਤਜਰਬਾ 164 ਵਾਲਾ ਜਿਹੜਾ ਨਾ ਵੀ 164 ਦੀ ਕੀਤੀ ਹੋਵੇ, ਉੱਦਾਂ ਹੀ ਅਪਰੂਵਰ ਬਣ ਜਾਏ ਉਹਦਾ, ਕਿਉਂਕਿ 161 ਦੀ ਸਟੇਟਮੈਂਟ ਵੀ ਲਿਖੀ ਜਾਂਦੀ ਆ ਤੇ ਉਹਨੂੰ ਛੱਡਦੇ ਨਹੀਂ ਟਿਲ then ਕਿ ਉਹਦੀ ਬੰਦੇ ਗਵਾਹੀ ਨਹੀਂ ਹੁੰਦੀ। ਸੋ ਇਹੋ ਹੀ ਤਾਂ ਇਹਦੇ ਪਿੱਛੇ ਕਿਹੜੀ ਘਟਨਾ ਆ, ਉਹੋ ਹੀ ਤਾਂ ਅਸੀਂ ਪੁੱਛਣਾ ਚਾਹੁੰਦੇ ਆ।
ਪ੍ਰਧਾਨ ਜੀ, ਸਿੱਖ ਮਾਮਲਿਆਂ ਦੇ ਵਿੱਚ ਕੋਈ ਵੀ ਸਰਕਾਰ ਇਨਸਾਫ ਦੇ ਕੇ ਰਾਜੀ ਨਹੀਂ।
ਪ੍ਰਧਾਨ ਜੀ, ਕੀ ਲੱਗਦਾ ਹੈ?
ਇੱਕ ਪਾਸੇ ਤਾਂ ਭਗਵੰਤ ਮਾਨ ਹੋਣੀ ਰਾਮ ਰਹੀਮ ਨੂੰ ਗ੍ਰਿਫਤਾਰੀ ਤੋਂ ਛੱਡਣ ਦੇ ਨੇ, ਦੂਜੇ ਪਾਸੇ ਅੰਮ੍ਰਿਤਪਾਲ ਜਿਹੜਾ ਜਿੱਤ ਗਿਆ ਉਹਨੂੰ ਛੱਡ ਕੇ ਰਾਜੀ ਨਹੀਂ, ਐਨਐਸਏ ਵਧਾਉਂਦੇ ਨੇ। ਉਹਦੀ ਵੀ ਗੱਲ ਕੀਤੀ ਜਾਏਗੀ ਕਿ ਸਿੱਖਾਂ ਨੂੰ ਇਨਸਾਫ ਦਿੱਤਾ ਜਾਵੇ, ਬਰਾਬਰ ਚੱਲਿਆ ਜਾਵੇ ਸਾਰੇ ਪਾਸੇ।
ਦੇਖੋ, ਜਿੱਲੇ ਜਾਵਾਂਗੇ ਉੱਥੇ ਫਿਰ ਸਾਰੀਆਂ ਗੱਲਾਂ ਕਰਾਂਗੇ ਨਾ ਵੀ ਜੇ ਝੂਠੇ ਸਾਧ ਦੇ ਮੁੱਦੇ ਦੇ ਉੱਤੇ ਪਹਿਲਾਂ ਕਾਂਗਰਸ ਇੰਨਾ ਚਿਰ ਲੰਬਾ 5 ਸਾਲ ਆਪਣਾ ਖਿੱਚਮ ਖਿੱਚ ਕਰ ਗਈ, ਹੁਣ 3 2.5 ਸਾਲ ਇਹਨਾਂ ਦੇ ਪੂਰੇ ਹੋ ਗਏ ਆ ਤੇ ਹੁਣ ਇਹ ਖਿੱਚਮ ਖਿੱਚ ਕਰੀ ਜਾਂਦੇ ਆ।
ਹਾਂਜੀ।
ਇਹ ਇਹੋ ਜਿਹਾ ਪੁੱਛਣਾ ਵੀ ਇਹਦੇ ਪਿੱਛੇ ਦੱਸੋ ਕੀ ਗੱਲ ਆ। ਬਾਕੀ ਜਿੱਲੇ ਸਮਾਂ ਮਿਲ ਗਿਆ, ਸਾਰੀਆਂ ਉੱਥੇ ਡਿਟੇਲ ਦੇ ਵਿੱਚ ਬੈਠ ਕੇ ਗੱਲਾਂ ਕਰਕੇ ਆਵਾਂਗੇ ਸਾਰੀਆਂ।
ਪ੍ਰਧਾਨ ਜੀ, ਤੁਸੀਂ ਕਿਹਾ ਡੂੰਘੀ ਸਾਜ਼ਿਸ਼ ਹੈ, ਕੀ ਲੱਗਦਾ ਇਹਦੇ ਪਿੱਛੇ ਕੌਣ ਹੈ ਜੀ? ਪ੍ਰਦੀਪ ਕਲੇਰ ਦੇ ਮਾਮਲੇ ਦੀ ਗੱਲ ਕਰ ਰਹੇ।
ਇਹਦੇ ਪਿੱਛੇ ਸਿੱਧੀ ਪੰਜਾਬ ਸਰਕਾਰ ਆ। ਕਿਉਂ ਪੰਜਾਬ ਸਰਕਾਰ? ਇਹਦਾ ਦੀਂਹਦਾ ਹੀ ਆ। ਮੈਂ ਦੋ ਤਿੰਨ ਗੱਲਾਂ ਜਿਹੜੇ ਤੁਹਾਡੇ ਨੁਕਤੇ ਸਾਹਮਣੇ ਰੱਖੇ ਆ, ਉਹ ਨੁਕਤਿਆਂ ਨੂੰ ਤੇ ਫਿਰ ਐਜ it ਜੇ ਇਹਨਾਂ ਦਿਨਾਂ ਦੇ ਵਿੱਚ ਉਹਨੂੰ ਇੱਕ ਪੇਸ਼ ਕੀਤਾ ਜਾਣਾ। ਮੈਂ ਦੇਖੋ ਇੱਕ ਹੋਰ ਤੁਹਾਡੇ, ਤੁਸੀਂ ਹੁਣ ਮੈਨੂੰ ਸਵਾਲ ਕੀਤਾ, ਇੱਕ ਬੰਦਾ ਜਿਹੜਾ ਜਿਹਨੇ ਗੁਰੂ ਮਹਾਰਾਜ ਦਾ ਅੰਗ ਅੰਗ ਗਲੀਆਂ 'ਚ ਖਿਲਾਰਿਆ, ਉਸ ਕੇਸ ਦਾ ਇਹ ਦੋਸ਼ੀ ਆ, ਤੇ ਫਿਰ ਉਹਦਾ ਆਪਾਂ ਅੱਜ ਸਹਾਰਾ ਲੈ ਰਹੇ ਹਾਂ। ਪਹਿਲਾਂ ਆਪਾਂ ਐਲੀਗੇਸ਼ਨ ਲਾਉਨੇ, ਫਿਰ ਝੂਠੇ ਸਾਧ ਦਾ ਫਲਾਨਾ ਉਹਦਾ ਚੇਲਾ ਹੋਵੇ, ਫਿਰ ਗੁਰੂ ਮਹਾਰਾਜ ਦੀ ਐਡੀ ਵੱਡੀ ਬੇਅਦਬੀ ਕਰਤੀ ਜਾਵੇ। ਇਹ ਹੁਣ ਵੀ ਸੱਚ ਬੋਲਦਾ ਜਿਹੜੇ ਆਪਾਂ ਸਹਾਰਾ ਲੈ ਰਹੇ ਕੀ? ਕਿਉਂਕਿ ਮੈਂ ਅਕਾਲ ਤਖਤ ਕਰਕੇ ਚੁੱਪ ਬੈਠਾ, ਮੈਂ ਨਹੀਂ ਕੁਛ, ਮੇਰੀ ਲਿਮੀਟੇਸ਼ਨ ਆ, ਮੇਰਾ ਆਪ ਦਾ ਸੁਭਾਅ ਵੀ ਆ, ਮੈਂ ਨਹੀਂ ਚਾਹੁੰਦਾ ਵੀ ਕੋਈ ਗੱਲ ਕੀਤਾ ਜਾਵੇ ਜਿੰਨਾ ਚਿਰ ਅਕਾਲ ਤਖਤ ਸਾਹਿਬ ਤੋਂ ਕੋਈ ਫੈਸਲਾ ਨਹੀਂ ਆਉਂਦਾ। ਪਰ ਸਮਝ ਤਾਂ ਆਉਂਦੀ ਆ ਨਾ ਵੀ ਐਡਾ ਬੰਦਾ, ਕਹਿੰਦੇ ਹੁੰਦੇ ਬਦ ਨਾਲੋਂ ਬਦਨਾਮ ਬੁਰਾ, ਕਿ ਜਿਹੜਾ ਬੰਦਾ ਬੇਅਦਬੀਆਂ ਦੇ ਮਹਾਰਾਜ ਦੇ ਅੰਗ ਅੰਗ ਖਿਲਾਰਨ ਵਾਲੇ ਕੇਸਾਂ ਦੇ ਵਿੱਚ ਲੋੜੀਂਦਾ ਨਹੀਂ, ਗ੍ਰਿਫਤਾਰੀ ਵੀ ਹੋ ਗਈ ਤੇ ਅੱਜ ਉਹਨੂੰ ਇੱਕ ਹੀਰੋ ਬਣਾ ਕੇ ਬੜੇ ਵੱਡੇ ਪੱਧਰ ਦੇ ਉੱਤੇ ਪੇਸ਼ ਕੀਤਾ ਜਾ ਰਿਹਾ। ਇਹ ਪਰਦੇ ਕੇ ਪਿੱਛੇ ਕੀ ਹੈ, ਤੁਸੀਂ ਮੇਰੇ ਤੋਂ ਬਿਹਤਰ ਸਮਝਦੇ ਆ।
ਪ੍ਰਧਾਨ ਜੀ,
ਪ੍ਰਧਾਨ ਜੀ, ਅਨੇਕਾਂ ਬੇਅਦਬੀਆਂ ਹੋਈਆਂ ਨੇ, ਬਹੁਤ ਸਾਰੇ ਪਾਗਲ ਫੜੇ ਗਏ ਨੇ, ਕਿਉਂਕਿ ਸਰਕਾਰ
ਗੁਰਪ੍ਰਤਾਪ ਵਡਾਲਾ ਵੱਲੋਂ ਪ੍ਰਦੀਪ ਕਲੇਰ ਦੇ ਬਿਆਨਾਂ ਦੇ ਆਧਾਰ ਤੇ ਸੁਖਬੀਰ ਬਾਦਲ ਵੱਲੋਂ ਸਪਸ਼ਟੀਕਰਨ ਮੰਗਿਆ ਗਿਆ।
ਦੇਖੋ, ਮੇਰੀ ਗੱਲ ਸੁਣੋ, ਜੇ ਮੈਂ ਹੁਣ ਇਹ ਗੱਲ ਤੇ ਚੱਲੂਗਾ, ਉਹ ਠੀਕ ਆ ਵੀ ਹੋ ਸਕਦਾ ਉਹ ਵੀ ਜਿਹੜਾ ਬੰਦਾ ਕੋਈ ਪੰਥ ਚੋਂ ਛੇਕਿਆ ਆ, ਉਹਦੇ ਨਾਲ ਜੇ ਕੋਈ ਮੇਲ ਗੇਲ ਰੱਖਦਾ ਆ ਤੇ ਉਹ ਅਕਾਲ ਤਖਤ ਉੱਤੇ ਐਕਸ਼ਨ ਲੈ ਸਕਦਾ। ਪਰ ਆ ਮੌਜੂਦਾ ਸਮੇਂ ਦੀਆਂ ਵੀ ਘਟਨਾਵਾਂ ਕੁਝ ਹੋਈਆਂ ਜਿਨ੍ਹਾਂ ਦੇ ਵਿੱਚ ਬਹੁਤ ਕੁਝ ਹੋ ਗਿਆ, ਉਹ ਮੈਂ ਹਾਲੇ ਮੂੰਹੋਂ ਨਹੀਂ ਕਹਿਣੀਆਂ, ਉਹ ਮੈਂ ਬਾਅਦ ਚ ਕਹੂੰਗਾ।
ਪ੍ਰਧਾਨ ਜੀ, ਪ੍ਰਦੀਪ ਕਲੇਰ ਖਿਲਾਫ ਕਾਨੂੰਨੀ ਤੁਹਾਡੇ ਵੱਲੋਂ ਕਾਨੂੰਨੀ ਚਾਰਾਜੋਈ ਕੀਤੀ ਜਾਏਗੀ?
ਪ੍ਰਧਾਨ ਜੀ, ਅਨੇਕਾਂ ਬੇਅਦਬੀਆਂ ਹੋਈਆਂ ਨੇ, ਹਰੇਕ ਨੂੰ ਪਾਗਲ ਸ਼ਦਾਈ ਕਰਾਰ ਦੇ ਦਿੱਤਾ ਜਾਂਦਾ ਹੈ, ਦਿਮਾਗੀ ਤੌਰ ਤੇ ਉਹਨੂੰ ਅਪਸੈਟ ਕਰਾਰ ਦੇ ਦਿੱਤਾ ਜਾਂਦਾ। ਪ੍ਰਦੀਪ ਕਲੇਰ ਇਹੋ ਜਿਹਾ ਨਹੀਂ ਹੈਗਾ, ਪਰ ਫਿਰ ਵੀ ਇਹਨੂੰ ਬਖਸ਼ਿਆ ਜਾ ਰਿਹਾ ਜੀ।
ਇਹ ਕਿਉਂ ਬਖਸ਼ਿਆ ਜਾ ਰਿਹਾ, ਇਹ ਤੁਸੀਂ ਪ੍ਰੈਸ ਵਾਲੇ ਮੇਰੇ ਤੋਂ ਬਿਹਤਰ ਜਾਣਦੇ ਆ। ਇਹ ਸਿਰਫ ਇੱਕ ਟੂਲ ਦੇ ਤੌਰ ਤੇ ਵਰਤਿਆ ਜਾ ਰਿਹਾ। ਮੇਰਾ ਕੋਈ ਨਹੀਂ, ਮੈਂ ਲੀਗਲ ਆਸਪੈਕਟ ਪਿੱਛੇ ਇੱਕ ਕਾਰਨ ਬੋਲਣ ਦਾ ਆ ਕਿ ਇੱਕ ਬੰਦਾ ਇੱਕ ਥਾਣੇ 'ਚ ਤਿੰਨਾਂ ਕੇਸਾਂ 'ਚ ਅੜੇਂਦਾ ਤੇ ਕੋਰਟਾਂ ਦੇ ਵਿੱਚੋਂ ਆ ਪੀਓ ਹੋ ਚੁੱਕਾ ਹੋਵੇ ਤੇ ਫੇਰ ਯਾਰੋ ਬੰਦੇ ਦੀ ਇੱਕ ਥਾਣੇ ਦੇ ਵਿੱਚ ਵੀ ਇੱਕ 'ਚ ਗ੍ਰਿਫਤਾਰੀ ਪੈਂਦੀ ਤੇ ਦੋਵਾਂ ਦੇ ਵਿੱਚ ਗ੍ਰਿਫਤਾਰੀ ਕੋਈ ਨਹੀਂ, ਫਿਰ ਕੀ ਹੈ ਇਹਦੇ ਪਿੱਛੇ? ਆਪਾਂ ਨੂੰ ਸਮਝ ਆ ਜਾਂਦੀ ਚੰਗੀ ਤਰ੍ਹਾਂ। ਕੋਰਟਾਂ ਦੇ ਫੈਸਲੇ ਆ, ਕੋਰਟਾਂ ਦੇ ਆ ਵਿੱਚ ਪ੍ਰਾਪਰਟੀ ਅਟੈਚ ਆ ਹੋ ਰਿਹਾ। ਤੇ ਮੈਂ ਤਾਂ ਆ ਬੈਠੇ ਆਪਣੇ ਸਿਆਲਕਾ ਸਾਹਿਬ, ਜੇ ਕੋਈ 20-40 ਹਜ਼ਾਰ ਦਾ ਕਿਸੇ ਨੇ ਠੱਗੀ ਮਾਰੀ ਹੋਵੇ ਨਾ, ਅੱਜ ਕੱਲ੍ਹ ਏਜੰਟਾਂ ਦੇ ਕੇਸ ਬਹੁਤ ਆਉਂਦੇ ਆ, ਤੇ ਉਹ ਫਿਰ ਤੁਸੀਂ ਦੇਖ ਲਓ ਵੀ 2-2 ਮਹੀਨੇ, 4-4 ਮਹੀਨੇ ਜ਼ਮਾਨਤ ਨਹੀਂ ਹੁੰਦੀ। ਇਹ ਤਾਂ 295 ਇਹਦੇ ਵੱਡੇ ਕੇਸ ਦੇ ਵਿੱਚ ਵਾਰੰਟਡ ਆ।
ਐਸਜੀਪੀਸੀ ਵੱਲੋਂ
ਤਾਂ ਕਾਨੂੰਨੀ ਤੌਰ ਤੇ ਵਿਰੋਧ ਕੀਤਾ ਜਾਊਗਾ।
ਅਸੀਂ ਬਿਲਕੁਲ ਆਪਣੀ ਟੀਮ ਲਾਈ ਆ, ਉਹ ਜਿਹੜੀ ਟੀਮ ਆ ਅਸੀਂ ਮੁਲਾਂਕਣ ਕਰ ਰਹੇ ਆ। ਅਸੀਂ ਪਹਿਲਾਂ ਮਿਲਣਾ ਭਗਵੰਤ ਮਾਨ ਜੀ ਨੂੰ, ਉਹ ਤੋਂ ਬਾਅਦ ਜੇ ਨਾ ਸਾਨੂੰ ਸਮਾਂ ਦੇਣ ਚੰਗੀ ਗੱਲ, ਸਮਾਂ ਦੇਣ ਤਾਂ ਵਧੀਆ ਗੱਲ ਆ, ਉਹਨਾਂ ਨਾਲ ਬੈਠ ਕੇ ਗੱਲ ਕਰਾਂਗੇ। ਜੇ ਨਹੀਂ ਸਮਾਂ ਦਿੰਦੇ ਸਾਨੂੰ, ਫਿਰ ਗਵਰਨਰ ਨੂੰ ਵੀ ਅਪਰੋਚ ਕਰਾਂਗੇ, ਉਦੋਂ ਬਾਅਦ ਫਿਰ ਕੋਰਟਾਂ ਦਾ ਵੀ ਬੂਹਾ ਖੁੱਲ੍ਹਾ। ਪਰ ਮੈਂ ਸਮਝਦਾ ਪੰਜਾਬ ਦਾ ਮੁੱਖ ਮੰਤਰੀ ਕਿਸੇ ਪਾਰਟੀ ਵਿਸ਼ੇਸ਼ ਦਾ ਨਹੀਂ ਹੁੰਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਨਸਟੀਟਿਊਸ਼ਨਲ ਇਲੈਕਟਡ ਬਾਡੀ ਆ, ਸਾਡੇ ਜਿਹੜੀਆਂ ਗੱਲਾਂ ਇਹ ਵੀ ਸਾਡੀਆਂ ਵਾਜਬ ਆ ਤੇ ਸਰਕਾਰ ਜਿਹੜੀ ਆ ਉਹਦੇ ਕੋਲੋਂ, ਚਲੋ ਅਸੀਂ ਤਾਂ ਚੁਣੇ ਹੋਏ ਆ, ਲੋਕ ਵੀ ਇਨਸਾਫ ਮੰਗਦੇ ਹੀ ਆ ਨਾ ਵੀ ਆਹ ਜਿਹੜਾ ਇਹ ਕੀ ਇਹਦੇ ਪਿੱਛੇ ਇਨਸਾਫ ਆ। ਇਸ ਕਰਕੇ ਉਹਨਾਂ ਨਾਲ ਬੈਠ ਕੇ ਗੱਲ ਕਰਕੇ ਹੋਰ ਵੀ ਜਿਹੜੀਆਂ ਗੱਲਾਂ ਹੋਣਗੀਆਂ ਉਹ ਵੀ ਡਿਸਕਸ ਕਰਾਂਗੇ।
ਪ੍ਰਧਾਨ ਜੀ, 26 ਲੱਖ ਫਾਰਮ ਭਰਵਾ ਕੇ ਵੀ ਸਮਾਂ ਨਹੀਂ ਲੈ ਸਕੇ, ਤੇ ਕੀ ਸਰਕਾਰਾਂ ਸਾਨੂੰ ਸਮਾਂ ਦਿੰਦੀਆਂ ਨੇ?
ਪ੍ਰਧਾਨ ਜੀ,
ਇੱਥੇ ਆਪਾਂ ਡੀਸੀ ਨੂੰ ਮਿਲਣ ਜਾਂਦੇ ਹਾਂ, ਉਹ ਅਗਲੇ ਪਾਸੇ ਇੱਕ ਤਹਿਸੀਲਦਾਰ ਨੂੰ ਮੰਗ ਪੱਤਰ ਲੈਣ ਭੇਜ ਦਿੰਦਾ।
ਚਲੋ ਇਹ ਗੱਲਾਂ ਪੁਰਾਣੀਆਂ ਹੋ ਗਈਆਂ, ਇਹ ਕੁਝ ਹੀ ਇੱਕ ਸਾਜ਼ਿਸ਼ ਆ।
ਪਰ ਮੁੱਕੀ ਨਹੀਂ ਨਾ ਜੀ, ਆਪਾਂ ਤੇ ਮੁਹਿੰਮ 'ਚ ਕਰਦੇ ਰਹਿ ਗਏ,
ਪ੍ਰਧਾਨ ਜੀ, ਇੱਕ ਮਿੰਟ ਯਾਰ।
ਇਹ ਮੇਰੀ ਗੱਲ ਸੁਣੋ, ਮੈਂ ਨਤੀਜਾ ਨਿਕਲੂਗਾ।
ਨਤੀਜਾ ਕਿਸੇ ਪਾਸੇ ਨਹੀਂ ਨਿਕਲਦਾ। ਪ੍ਰਧਾਨ
ਨਤੀਜਾ ਇਸ ਕਰਕੇ ਨਿਕਲਿਆ, ਨਤੀਜਾ ਨਾ ਕੱਢਣ ਲਈ ਆ ਸਾਰਾ ਕੁਝ ਹੋ ਰਿਹਾ ਆ। ਜਿੰਨਾ ਕੋਈ ਸਾਰਾ ਕੁਝ ਹੋ ਰਿਹਾ ਨਤੀਜਾ ਕੱਢਣ 'ਚ, ਅੱਜ ਕੌਮ ਇੱਕ ਥਾਂ ਇਕੱਠੀ ਹੋ ਜਾਏ, ਨਤੀਜਾ ਤਾਂ ਸਵੇਰੇ ਨਿਕਲ ਆਊਗਾ।
ਪ੍ਰਧਾਨ ਜੀ, ਬੀਤੇ ਦਿਨ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ, ਉਹਦੇ 'ਚ ਵਿਭਾਗੀ ਤੌਰ ਤੇ ਹੁਣ ਤੱਕ ਕੀ ਕਾਰਵਾਈ ਹੋਈ ਹੈ ਜਾਂ
ਕਿਹੜਾ ਜੀ?
ਉਹ ਮੁਅੱਤਲ ਕਰਤੇ ਜੀ, ਮੁਅੱਤਲ ਕਰਤੇ ਜੀ ਦੋਵੇਂ ਮੁਅੱਤਲ
ਜਿਹੜਾ ਕਮਾਂਡਰ ਪੀਐਚ ਜਿਹੜਾ ਹੋਇਆ?
ਉਹ ਦੇਖੋ ਇੱਦਾਂ ਜਿਹੜਾ ਇੱਥੇ ਹੁੰਦਾ ਡਿਪਾਰਟਮੈਂਟਲ ਵੱਖਰਾ ਹੁੰਦਾ।
ਕਰਤੇ।
ਉਹ ਬੜੀ ਮੰਦਭਾਗੀ ਘਟਨਾ ਵਾਪਰੀ। ਪਹਿਲਾਂ ਤਾਂ ਵਿਚਾਰਾ ਅਨਭੋਲ ਪੋਣੇ ਦੇ ਵਿੱਚ ਰਗੜਿਆ ਗਿਆ ਤੇ ਦੂਜਾ ਜਿਹੜਾ ਆ, ਕਿਉਂਕਿ ਪੁਲਿਸ ਨੇ ਪਰਚਾ ਦਰਜ ਕਰ ਲਿਆ, ਉਹਦੀ ਇਨਵੈਸਟੀਗੇਸ਼ਨ ਜਾਰੀ ਆ।
ਅਰੇ ਮੌਕੇ ਤੇ ਸਸਪੈਂਡ ਕਰਤੇ ਜੀ।
ਹੁਣ ਮੈਂ ਬੋਲੂੰਗਾ ਇਸ ਦੀ ਸਟੇਜ ਤਾਂ ਚੰਗਾ ਨਹੀਂ ਲੱਗੂਗਾ। ਬਾਕੀ ਜਿਹੜੇ ਸਾਡੇ ਮੁਲਾਜ਼ਮ ਆ ਉਹ ਜਿਹੜੇ, ਕਿਉਂਕਿ ਇੱਕੋ ਹੀ ਆ ਸਾਡਾ ਮੁਲਾਜ਼ਮ ਉਹਦੇ ਵਿੱਚੋਂ ਦੋ ਚਲੋ ਉਹ ਦੋਵੇਂ ਅਸੀਂ ਜਿਹੜੇ ਆ ਸਸਪੈਂਡ ਕਰ ਦਿੱਤੇ।
ਇਹ ਦੋ ਨੇ ਜੀ, ਦੋ ਚਾਰ ਕੇ ਸਸਪੈਂਡ ਕਰ, ਮੁਅੱਤਲ ਕਰ।
ਪ੍ਰਧਾਨ ਜੀ, ਇੱਕ ਸਪਸ਼ਟੀਕਰਨ ਤੁਸੀਂ ਦਿੱਤੇ ਸੀ ਜਿਹੜੇ ਸਰਕਾਰ।
ਜਦ ਤੱਕ
ਜਨਤਕ ਆ ਕੇ ਕੀ ਕਹਿਣਾ ਚਾਹੋਗੇ?
ਸੁਖਬੀਰ ਬਾਦਲ ਹੋਰਾਂ ਦਾ ਜਨਤਕ ਕੀਤਾ ਗਿਆ ਸਪਸ਼ਟੀਕਰਨ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਤੁਹਾਡੇ
ਇਹਦੇ ਬਾਰੇ ਮੈਂ ਕੁਝ ਨਹੀਂ, ਕਿਉਂਕਿ ਅਕਾਲ ਤਖਤ ਸਾਹਿਬ ਜਾਣਦੇ ਆ। ਮੈਂ
ਠੀਕ ਹੈ ਜੀ। ਪ੍ਰਧਾਨ ਜੀ, ਆਫ the record ਇੱਕ ਗੱਲ ਸੀਗੀ, ਬਸ ਤੁਸੀਂ ਅੱਜ ਸਪਸ਼ਟੀਕਰਨ ਨਹੀਂ ਨਹੀਂ।
ਮੈਂ ਨਹੀਂ, ਮੇਰੀ ਗੱਲ
ਪ੍ਰਦੀਪ ਕਲੇਰ।
ਸਪਸ਼ਟੀਕਰਨ ਮੰਗਿਆ।
ਬਾਬੇ ਵਾਲਾ ਮੈਂ ਜਵਾਬ ਮੰਗ ਰਿਹਾ।
ਜੀ ਜੀ ਜੀ
ਆਹ ਦੂਜਾ ਜਿਹੜਾ ਸਾਡੇ ਤੇ ਸੀ ਦਿੱਤਾ ਵੀ ਜੀ ਸ਼੍ਰੋਮਣੀ ਕਮੇਟੀ ਨੇ ਉਹ ਕਲੋਜ਼ਰ ਰਿਪੋਰਟ ਦੇ ਵਿੱਚ ਉਹਦੀ ਮਦਦ ਕੀਤੀ ਹੈ, ਇਹਦਾ ਮੈਂ ਜਵਾਬ ਦਿੱਤਾ।
ਜੀ ਜੀ ਮੈਂ ਉੱਥੇ ਆਇਆ। ਤੁਸੀਂ ਜਵਾਬ ਦੇ ਰਹੇ ਹੋ।
ਮੈਂ ਕੋਈ ਨਹੀਂ, ਮੈਂ ਸਪਸ਼ਟੀਕਰਨ ਨਹੀਂ ਦੇ ਰਿਹਾ, ਪਹਿਲਾਂ ਬਾਅਦ 'ਚ ਆਪਣਾ ਵਾਪਸ ਆਓ।
ਜਵਾਬ ਦੇ ਰਹੇ ਹੋ ਤੁਸੀਂ। ਹਾਂਜੀ, ਤੁਸੀਂ ਹਫ਼ਤੇ ਬਾਅਦ ਤੁਸੀਂ ਜਵਾਬ ਦੇ ਰਹੇ ਹੋ। ਇੱਕ ਹਫ਼ਤਾ ਹੋ ਗਿਆ ਪ੍ਰਦੀਪ ਕਲੇਰ ਨੂੰ ਚੈਨਲਾਂ ਤੇ ਆਉਂਦਿਆਂ ਨੂੰ। ਮੈਂ ਤੁਹਾਡੇ ਅੱਗੇ ਇਹ ਬੇਨਤੀ ਕਰਨਾ ਚਾਹ ਰਿਹਾ ਸੀਗਾ, ਹੱਥ ਜੋੜ ਕੇ ਇਹ ਬੇਨਤੀ ਹੈ, ਤੁਸੀਂ ਪ੍ਰਧਾਨ ਹੋ, ਸਾਨੂੰ ਕੁਝ ਨਾ ਕੁਝ ਬੁਲਾਰੇ ਜਿਹੜੇ ਆ ਸਾਨੂੰ ਜ਼ਰੂਰ ਦਿੱਤੇ ਜਾਣ ਚੈਨਲਾਂ ਤੇ ਬਿਠਾਉਣ ਵਾਲੇ, ਜਿਹੜੇ ਸਾਡੀ ਸਿੱਖ ਕੌਮ ਦੀ ਅਗਵਾਈ ਕਰਨ। ਮੈਂ ਇਹ ਤੁਹਾਨੂੰ ਕਹਿ ਰਿਹਾ ਸੀਗਾ ਕਿ ਅਸੀਂ ਇੱਕ ਹਫ਼ਤੇ ਬਾਅਦ ਆ ਕੇ ਤੁਸੀਂ ਆਪਣਾ ਜਵਾਬਦੇਹੀ ਕਰ ਰਹੇ ਹੋ ਜਾਂ ਤੁਸੀਂ ਜੋ ਪੱਤਰਕਾਰ ਪੁੱਛ ਰਹੇ ਹੋ, ਇਹ ਕੀ ਇਹ ਜੋ ਤੁਸੀਂ ਅੱਜ ਕਰ ਰਹੇ ਹੋ, ਕੀ ਇੱਕ ਹਫ਼ਤਾ ਪਹਿਲਾਂ ਨਹੀਂ ਸੀ ਜਵਾਬ ਦੇਣਾ ਚਾਹੀਦਾ?
ਚਲੋ,
ਸਾਨੂੰ ਬੁਲਾਰੇ ਦੇ ਦਿਓ। ਗੁਰਚਰਨ ਸਿੰਘ ਗਰੇਵਾਲ ਤੋਂ ਇਲਾਵਾ ਕੋਈ ਬੁਲਾਰਾ ਨਹੀਂ ਹੈਗਾ, ਨਾ ਸਾਡਾ ਕੋਈ ਫੋਨ ਚੁੱਕਦਾ ਹੈ ਜੀ ਕੋਈ ਵੀ ਆ, ਭਾਵੇਂ ਨਿਊਜ਼ 18 ਵਾਲੇ ਭਾਜੀ ਇੱਥੇ ਬੈਠੇ ਆ, ਭਾਵੇਂ ਮੈਂ ਜ਼ੀ ਤੋਂ ਬੈਠਾ, ਭਾਵੇਂ ਹੋਰ ਹੈ, ਸਾਨੂੰ ਡਿਬੇਟ ਵਾਸਤੇ ਵੀ ਚਾਹੀਦੇ ਹੁੰਦੇ ਬੁਲਾਰੇ। ਇਹ ਹੱਥ ਬੰਨ੍ਹ ਕੇ ਬੇਨਤੀ ਹੈ, ਸਾਨੂੰ ਸੱਤ ਅੱਠ ਬੁਲਾਰੇ ਦੇ ਛੱਡੋ ਜਿਹੜੀ ਸਿੱਖ ਕੌਮ ਦੀ
ਪਰ ਮੈਂ ਇੱਕ ਤੁਹਾਡੇ ਹੁਣ ਮੀਡੀਅਮ ਤੇ, ਕਿਉਂਕਿ ਤੁਸੀਂ ਕੁਐਰੀ ਪਾਤੀ ਆ, ਪ੍ਰੈਸ ਹਮੇਸ਼ਾ ਇੰਪਾਰਸ਼ਲ ਹੁੰਦੀ ਆ, ਹਮੇਸ਼ਾ ਇੰਪਾਰਸ਼ਲ ਹੁੰਦੀ ਆ।
ਜੀ।
ਪਰ ਅੱਜ ਤੁਸੀਂ ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਸ਼ਾਇਦ ਗੁੱਸਾ ਕਰ ਜਾਓ। ਲੋਕ ਜਾਣਦੇ ਆ ਹਰ ਚੈਨਲ ਤੇ ਕੀ ਹੋ ਰਿਹਾ, ਇੰਪਾਰਸ਼ੈਲਿਟੀ ਆ ਜਾਂ ਪਾਰਸ਼ੈਲਿਟੀ।
ਤਾਂ ਹੀ ਕਹਿ ਰਹੇ ਜੀ ਪੱਖ
ਇਹ ਮੈਂ ਨਹੀਂ ਨਹੀਂ ਮੈਂ ਕਹਿ ਰਿਹਾ ਪ੍ਰੈਸ
ਇਹ ਡਾਕੂਮੈਂਟਸ ਅੱਜ ਦੇ ਨਹੀਂ ਗੇ।
For justice.
ਇਹ ਡਾਕੂਮੈਂਟਸ ਬਹੁਤ ਪਹਿਲਾਂ ਦੇ ਜਿਹੜੇ ਆ ਤੁਹਾਨੂੰ ਪੁੱਟ ਕੀਤੇ।
Press always not for any hindrance ਜਿਹੜੀ ਹੁੰਦੀ ਆ, ਤੇ ਪ੍ਰੈਸ ਨੂੰ ਵੀ ਆਪਣਾ ਰੋਲ ਨਿਭਾਉਣਾ ਚਾਹੀਦਾ। ਬਾਕੀ ਤੁਸੀਂ ਸੁਝਾਅ ਦਿੱਤਾ, ਉਹ ਜੀ ਆਇਆਂ ਨੂੰ ਮੈਂ ਕਰੂੰਗਾ ਇੱਥੇ।
ਪ੍ਰਧਾਨ ਜੀ, ਜਿਹੜੇ ਬੰਗਲਾਦੇਸ਼ ਵਿੱਚ ਜੋ ਮਾਹੌਲ ਬਣਿਆ ਹੋਇਆ, ਉੱਥੇ ਜਿਹੜੇ ਗੁਰਦੁਆਰੇ ਕੀ ਉੱਥੇ ਠੀਕ ਠਾਕ ਨੇ ਗੁਜ਼ਾਰਾ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ੁਰੂ ਤੋਂ ਹੀ, ਪਹਿਲਾਂ ਅਫਗਾਨਿਸਤਾਨ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ, ਉਦੋਂ ਵੀ ਅਸੀਂ ਆਪਣੇ ਸਾਰੇ ਸਿੱਖ ਭਾਈਚਾਰਾ ਉੱਥੇ ਰਿਹਾ ਨਹੀਂ, ਤੇ ਉਦੋਂ ਅਸੀਂ ਫਿਰ ਉਹ ਯਤਨ ਵੀ ਕੀਤਾ ਵੀ ਜਿਹੜੇ ਗੁਰਦੁਆਰੇ ਉਹਨਾਂ ਨੂੰ ਸਿਕਿਉਰ ਕਰੀਏ, ਪਰ ਸਰਕਾਰ ਨੇ ਇਜਾਜ਼ਤ ਨਹੀਂ ਦਿੱਤੀ। ਹੁਣ ਬੰਗਲਾਦੇਸ਼ 'ਚ ਵੀ ਮਿਨੋਰਟੀ ਕਮਿਊਨਿਟੀ ਕਿਤੇ ਵੀ ਹੋਵੇ ਤੇ ਮਿਨੋਰਟੀ ਕਮਿਊਨਿਟੀ ਲਈ ਅਸੀਂ ਹਮੇਸ਼ਾ ਹੀ ਖੜ੍ਹਦੇ ਹਾਂ। ਪਰ ਜਿਹੜੀ ਮਿਨੋਰਟੀ ਕਮਿਊਨਿਟੀ ਬੰਗਲਾਦੇਸ਼ 'ਚ ਰਹਿ ਰਹੀ ਆ, ਚਾਹੇ ਸਿੱਖ ਆ ਚਾਹੇ ਹਿੰਦੂ ਰੂਪ ਦੇ ਵਿੱਚ, ਤੇ ਉਹ ਮੁਲਕਾਂ ਦੇ ਜਿਹੜੇ ਮੈਜੋਰਟੀ ਵਾਲੇ ਉਹਨਾਂ ਨੂੰ ਵੀ ਕੋਈ ਦੇਖਣਾ ਚਾਹੀਦਾ ਕਿ ਮਿਨੋਰਟੀ ਦੇ ਉੱਤੇ ਤਸ਼ੱਦਦ ਨਾ ਕੀਤਾ ਜਾਵੇ।